ਸਤਨਾਮ ਵਾਹਿਗੁਰੂ ਜੀ।
ਡਾਲੀ ਬਾਦੋ ਜੀ ਫਤਿਹਗੜ੍ਹ ਸਾਹਿਬ ਵਾਸਤੇ।
ਆਜੋ ਆਜੋ ਯਾਰ ਸਾਰੇ ਜਣੇ। ਚਲੋ ਚੱਕੋ। ਆ ਗਿਆ ਆ ਗਿਆ ਵੀਰੇ।
ਪਿੱਛੇ ਨੂੰ ਕਰੋ, ਉਹ ਛਤਰੀ ਲੱਗੂ ਯਾਰ ਅੱਗੇ ਦਾ।
ਦੇਖੀ ਦੇਖੀ ਬੰਦਾ ਹੀ ਰਗੜਤਾ ਸੀ।
ਕਿੱਥੇ ਦਾ ਨਹੀਂ ਆ ਗਈ।
ਬਚਾ ਕੇ ਉਹ ਪੈਰ ਨਾ ਉਹ ਕਰ ਲਈ।
ਓਏ ਅੱਗੇ ਕਰ ਯਾਰ, ਅੱਗੇ ਨੂੰ ਇੱਧਰ ਨੂੰ ਕਰੋ। ਉਹਦੇ ਐ ਫੜ ਅੱਗੇ।
ਬੋਲੇ ਸੋ ਨਿਹਾਲ।
ਧੁੰਦਾਂ ਦਾ ਚਿੱਟਾ ਨੇਰਾ ਟੱਕਦਾ ਨੀ ਝੂਠੀਆਂ ਰਸਮਾਂ, ਆਟੇ ਦੀ ਗਾਂ ਬਣਾ ਕੇ ਖਾ ਗਏ ਕਈ ਝੂਠੀਆਂ ਕਸਮਾਂ। ਬਾਈ ਧਾਰ ਦੇ ਰਾਜਿਆਂ ਵੱਲੋਂ ਕੀਤੀ ਹੇਰਾ ਫੇਰੀ ਸੀ, ਦਸ ਲੱਖ ਦੇ ਟਿੱਡੀ ਦਲ ਨੇ ਅਨੰਦਪੁਰੀ ਜਦ ਘੇਰੀ ਸੀ। ਔ ਸਰਦੀ ਦਾ ਪੋ ਮਹੀਨਾ ਅੰਤਾਂ ਦਾ ਕੱਕੜਾ, ਬਾਬੇ ਨਾਲ ਬਾਬਰ ਕਿਆਂ ਦੀ ਮੁੱਢਾਂ ਤੋਂ ਟੱਕਰੈ, ਬਾਬੇ ਨਾਲ ਬਾਬਰ ਕਿਆਂ ਦੀ ਮੁੱਢਾਂ ਤੋਂ ਟੱਕਰੈ, ਬਾਬੇ ਨਾਲ ਬਾਬਰ ਕਿਆਂ ਦੀ।
ਮਾਮਾ ਹੀ ਫਿੱਟ ਕਰ ਦਈਏ ਕਿ ਉਹ ਕਰੀਏ ਮੇਨ ਸਵਿੱਚ ਵਾਲਾ, ਮੇਨ ਸਵਿੱਚ ਵਾਲਾ ਦੇ ਯਾਰ।
ਐਂ ਕਰੋ, ਮੇਨ ਸੁੱਚ ਵਾਲਾ ਕਾਹਨੂੰ ਕਰਨਾ?
ਜ਼ੋਰ ਲਾ ਕੇ ਮਾਰ।
ਸੜਕਾਂ ਨਾ ਕਰਕੇ ਪੱਕਾ ਹੋਵੇ।
ਮਾਮਾ ਐਨ ਮਾਰ ਫੁੱਲਾਂ ਨੂੰ ਜ਼ੋਰ ਲਾ ਕੇ ਪੂਰਾ।
ਉਰੇ ਵੀ ਸੜਕਾਂ
ਸੜਕਾਂ ਉਰੇ ਵੀ ਇੱਥੋਂ ਤੱਕ ਲੈ ਜਾ ਹੋਰ।
ਬਾਹੀ ਇੱਕ ਇੱਧਰ ਨੂੰ ਮੋੜਨਾ ਹੁਣ ਤਾਂ।
ਹਾਂ, ਉੱਥੋਂ ਐ ਕਰਦਾ ਇਹਨੂੰ ਇੱਥੋਂ। ਇਹ ਤਾਂ ਬਾਬੇ ਤੇ ਚੱਕਰ ਗਾਲ ਤੇ।
ਇਹਦੇ ਨਾਲ।
ਇੱਧਰ ਵੀ ਟਰੱਕ ਲੰਘਣਾ ਹੈ, ਲੰਘਣਾ ਤਾਂ ਰਹਿ ਹੈ।
ਨਾ ਗੱਡੀ ਖੜੀ ਆ ਮੂਹਰੇ ਦਾ।
ਬਸ ਬਸ ਬ్రో,
ਚੱਲ ਦੱਬ ਇਹਨੂੰ, ਪਾ ਦੇ ਮਿੱਟੀ।
ਮਿੱਟੀ ਨਾ ਪਾਉਣੀ।
ਮਿੱਟੀ ਨਾ ਪਾ ਯਾਰ ਅਮਰਦੀਪ,
ਨਾ
ਆਈ ਚਾਚੇ ਉਹ ਕਰ ਲਾ, ਐਂ ਟਰੈਕਟਰ ਲੰਘੀ ਜਾਊ।
ਮਿੱਟੀ ਨਾ ਪਾ। ਟਰੈਕਟਰ ਆਇਆ ਪ੍ਰਦੀ ਹੋ ਟਰੈਕਟਰ ਟਾਇਰ ਆ ਰਿਹਾ ਕਰੂਗਾ।
ਆ ਦੇਖ ਲਾ ਕੋਈ।
ਮਾੜਾ ਜਿਹਾ ਡੂੰਘਾ ਕਰ ਦੇਣਾ ਫਿਰ।
ਉਹ ਮਿਰਚਾਂ ਕੱਟ ਲਓ, ਹਲਵਾਈਆਂ ਨੂੰ ਚਾਹ ਬਣਾ ਕੇ ਦੇ ਰਿਹਾ ਪੁੱਤ।
ਵਾਹਿਗੁਰੂ ਜੀ ਕੀ ਫਤਿਹ।
ਲੈ ਵੀ ਸੱਤ ਸਾਢੇ ਸੱਤ ਕਿਲੋ ਹੋ ਗਈ।
ਪਾ ਦੇ, ਹੋਰ ਪਾ ਦੇ ਫਿਰ ਤਾਂ।
ਓਏ ਆ ਹੋਰ ਪਾ ਦੇ।
ਇਹ ਪੈ-
ਆ ਦੇਸੀ ਘਿਓ ਚਾ ਭਾਈ।
ਦੇਸੀ ਘਿਓ ਦੇ ਸਮੋਸੇ ਬਣ ਰਹੇ ਆ। ਦਿਖਾ ਦੀ ਮਾੜਾ ਦੇਸੀ ਘਿਓ ਦਾ ਉਹ।
ਦੇਖੋ ਜੀ, ਲਓ ਜੀ ਲਓ ਦੇਸੀ ਘਿਓ।
ਦੇਸੀ ਘਿਓ ਆ ਸਾਢੇ ਨੌ ਸੌ ਦਾ।
ਛੇ ਸੌ ਤੀਹ ਰੁਪਏ ਪ੍ਰਿੰਟ ਰੇਟ ਆ ਜੀ।
ਠੀਕ ਹੈ। ਸਮੋਸੇ ਦੇਸੀ ਘਿਓ ਚ ਤਲਨੇ ਕਰਦੇ ਆ ਤਿਆਰ। ਇੱਧਰ ਸੇਵਾ ਚੱਲ ਰਹੀ ਹੈ ਮਿਰਚਾਂ ਕੱਟਣ ਦੀ।
ਹਾਂ, ਬਸ ਹੋਰ ਨਾ ਚੀਰਿਓ, ਬਹੁਤ ਹੈ।
ਇੱਧਰ ਕਟਿੰਗ ਕੁਟਿੰਗ ਚੱਲ ਰਿਹਾ।
ਕੋਈ ਨਾ, ਕਿਸੇ ਦੇ ਬੜ ਸਿਉਂਕ ਤਾਂ ਨਹੀਂ ਜਾਂਦੀ, ਸਿਉਂਕ ਕਿਸੇ ਦੇ ਨਹੀਂ ਜਾਂਦੀ ਹੈਗੀ ਉਹ ਚੋਂ।
ਇਹਨੂੰ ਸਮਾਰ ਕੇ ਨਾ ਵਿੱਚ ਕੋਈ ਆਲੂ ਰਹਿ ਜਾਂਦਾ, ਸਾਰੇ ਇੱਕ ਵਾਰੀ ਪਾਸਾ ਪਾ ਦਿੰਦੇ ਉਹਦਾ ਐਂ ਜੇ ਕਰਕੇ।
ਮੇਰੇ।
ਸਿੱਟ ਲਿਆ ਆਲੂ ਵਿੱਚੋਂ।
ਆਲੂ ਸੱਟ ਲਾ।
ਵਿੱਚੋਂ ਕੱਢ ਪਰ ਥੱਲੇ ਹੀ ਹੈਗੇ ਨੇ।
ਹੈ ਨਹੀਂ, ਇੱਧਰ ਨਹੀਂ ਹੈਗੇ, ਮੇਰੇ ਵਾਲੀ ਜਗ੍ਹਾ ਨਹੀਂ
ਹੋਰ ਨਹੀਂ ਹੈਗੇ।
ਉਹ ਹੱਥ ਮਾਰ ਲੋ ਫਿਰ ਕਈ ਵਾਰ ਮੋਟਾ ਕੋਈ
ਮਿਲਣਗੇ ਤੈਨੂੰ।
ਹੈ ਉਹ ਨਹੀਂ।
ਆਲੂ ਹੁੰਦਾ, ਹੱਥ ਜਿਹਾ ਮਾਰ ਲੋ।
ਸਾਡੇ ਵਾਲੀ ਸਾਈਡ ਉਹੀ ਛੱਡਦੇ, ਕੋਈ ਦੁਸ਼ਮਣ ਆ ਕੇ ਉਹ ਗੱਲ ਵੱਖਰੀ ਆ।
ਹੂੰ।
ਉਹ ਦਿਨ ਦੇਖੀ
ਦੁਸ਼ਮਣ ਨਾਲ ਬੜਾ ਪਿਆਰਾ ਤੈਨੂੰ।
ਆ ਅਰਸ ਅਰਸ ਕਣੀ ਲੈ ਕੇ ਆ ਤੂੰ ਐ ਕਰਕੇ।
ਮੇਰੇ ਕੰਨੀ ਨਹੀਂ ਹੈਗੇ।
ਤੇ ਦੁਸ਼ਮਣ ਚੜ ਜੇ ਤੇਰੇ ਫਿਰ ਤੂੰ ਭੱਜੇ।
ਬੰਦੇ ਆਪਣੇ ਤਾਂ ਹੀ ਤਾਂ ਆਪਣੇ ਅੱਜ ਤੱਕ ਗਿਆ।
ਉਹ ਜਾਗਟ ਵਾਲੀ ਗੱਲ ਤੇ ਜਾਗਟ ਵਾਲੀ ਗੱਲ ਤੇ ਗੁੱਸਾ ਕਰ ਦੇਣਾ ਸੀ।
ਜੇ ਕੋਈ ਹੋਰ ਹੁੰਦਾ ਫਿਰ ਅਸੀਂ ਗੱਲ ਨਹੀਂ ਸੀ ਕਰਦੇ।
ਜਾਗਟ ਵਾਲੀ ਗੱਲ ਤੇ ਗੁੱਸਾ ਕਰ ਦੇਣਾ ਸੀ।
ਸਫਾਈ ਦਾ ਕੰਮ ਚੱਲ ਰਿਹਾ ਜੀ ਉਰੇ।
ਮੈਂ ਤਾਂ ਕਹਿੰਦਾ ਇੰਨੇ ਕੁ ਤਾਂ ਜਗ੍ਹਾ ਰਹੂਗੀ, ਇਹਨੂੰ ਖੰਡਿਆ ਕੇ ਰੱਖਦਾ, ਸ਼ਾਮ ਨੂੰ ਅੱਗ ਲਾ।
ਬਾਅਦ ਚ ਅੱਗ ਲਾ ਦਾਂਗੇ, ਆ ਪਰਲਾ ਵੀ ਉਹ ਕਰ ਦਾਂਗੇ।
ਕਿਹੜਾ ਜੀ? ਇੱਧਰ ਸਿੱਟਾ ਹੀ।
ਇੱਧਰ ਕੋਈ ਡਿਸਕਸ਼ਨ ਹੋ ਰਿਹਾ ਵੱਡੀ ਬਹਿਸ ਤੇ।
ਸਿੱਖ ਗਿਆ ਮੈਂ ਤਾਂ।
पातरा चक्को, पानी लगाओ चारे साइड से, इसको ऐसे ये चार उंगल ऐसे रखो, इसका खूंजा होगा ऐसे।
ਖੂੰਜਾ।
बन गया, ठीक है जी। ਦੇਖੋ ਹੁਣ ਚੱਕੋ ਜੀ ਮਸਾਲਾ, ਮਸਾਲਾ ਇਹ ਚ ਪਾਓ, ਥੋੜਾ ਜਿਹਾ ਹੋਰ ਪਾ ਲਓ ਦੱਬ ਕੇ ਜੇ।
ਬਾਵੇ ਨਾਲ ਤਾਂ ਤੀਹ ਚਾਲੀ ਸਾਲ ਹੋ ਗਏ ਉਹਨੂੰ ਕੰਮ ਕਰਦੇ ਨੂੰ।
ਫੇਰ ਲਾਓ ਜੀ ਇਹਦੇ ਪਾਣੀ ਐ ਚਾਰੇ ਪਾਸੇ ਪਾਣੀ ਲਾ ਕੇ ਆਹ ਉਂਗਲ ਇੱਥੇ ਰੱਖੋ, ਆਹ ਇੱਥੇ ਐਵੇਂ।
ਓਕੇ।
ਤੂੰ ਰਹਿਣ ਦੇ ਵਾਲਾ ਮੋਮੋਸ ਦੇ ਬਣਾਉਣ ਲੱਗ ਗਿਆ।
ਦੇਖੋ ਜੀ,
ਮੋਮੋਸ ਲੈ ਮੋਮੋਸ ਬਣਾਤਾ।
ਹਸ ਨੂੰ ਕੀ ਬਣਾਤਾ ਉਹਨੇ?
ਬਣਾਉਣਾ ਸਮੋਸਾ ਬਣਾਉਣਾ ਸਿੱਖ ਇੱਧਰ। ਇਹਨੂੰ ਐ ਕਰ, ਇਹਨੂੰ ਐ ਜੋੜ, ਜੋੜਤਾ। ਤੇ ਇੱਧਰ ਉਹਦਾ ਮਾਲ ਚੱਕ ਲਾ, ਆਹ ਮਾਲ ਪਾ ਦੇ ਇੰਨਾ ਜਿਹਾ, ਠੀਕ ਆ।
ਥੋੜਾ ਹੀ ਚੱਕੀ, ਬਾਲਾ ਨਾ ਚੱਕੀ।
ਐ ਕਰਕੇ ਇਹਨੂੰ ਐ ਐ ਮੋੜ ਦੇ।
ਸਵੇਰ ਦੀ ਦੇਖ ਦੇਖ ਦੇਖਣੀ ਜੀ ਕਿ ਗਿੱਲੀ ਕੇ ਮਾਰ।
ਰਵੀ, ਤੂੰ ਤਾਂ ਮੋਮੋਜ ਬਣਾਈ ਜਾਂਦਾ, ਹਾਂ ਦੀ ਸਮੋਸਾ ਤਾਂ ਓਏ।
ਮੇਰਾ ਬਣਾਇਆ ਵਾ ਵੀਰੇ, ਆਹ ਦੀਗਾ ਸਮੋਸਾ, ਇੱਧਰ ਦੇਖ, ਆਹ ਦੇਖ, ਆਹ ਦੇਖ ਇੱਧਰ, ਆਹ ਦੀਗਾ ਮੇਰਾ ਬਣਾਇਆ ਵਾ ਸਮੋਸਾ, ਦੇਖ ਲਾ।
ਇੱਧਰ ਦੀ ਆ ਓਏ।
ਇਹ ਸਮੋਸਾ ਮੋਮੋਜ ਆ?
ਕਿਸੇ ਪਾਸਿਓਂ ਹੈਗੀ ਆ ਕੋਈ ਘਾਟੇ ਚ, ਮੈਨੂੰ ਦੱਸ।
ਇਹਦਾ ਸਮੋਸਾ ਮੋਮੋਜ ਲੱਗ ਰਿਹਾ ਆ। ਪੱਕਾ ਸੇਵਾਦਾਰ ਆ ਜੀ ਭਾਂਡੇ ਵਾਲਾ।
ਖੜ ਜਾ।
ਕੀ ਘਾਸੇ ਆਣਗੇ ਇਹਨਾਂ ਦੇ?
ਓਏ, ਤੁਹਾਡੇ ਦੰਦ ਘਸ ਜਾਣਗੇ, ਇੰਨੇ ਨਾ ਰਗੜੋ ਉਹਨਾਂ ਨੂੰ।
ਆ ਜੀਂਦੀ ਆਂ ਲਾ ਲਓ ਜੀ, ਪੀਲੇ ਪੈਰੇ ਆ ਦੇ। ਯੂਥ ਪਿੰਡ ਰੋਹਟਾ ਜੀ।
ਯੂਥ ਪਿੰਡ ਰੋਹਟਾ ਹੀ ਉੱਤੇ ਵੀ।
ਓਏ ਕੌਫੀ ਪੀ ਲੈ ਤੂੰ ਵੀਰੇ, ਕੌਫੀ ਪੀ ਲੈ।
ਇਹ ਅਰਸ਼ ਸਿੰਘ ਖੱਟੜਾ ਜੀ ਨੇ।
ਹਾਂ।
ਧੁੰਦ ਪੈ ਚੁੱਕੀ ਅੱਜ, ਧੁੰਦ ਦਾ ਮਾਹੌਲ ਆ ਤੇ ਸੇਵਾ ਚੱਲ ਰਹੀ ਹੈ। ਉਧਰ ਸੇਵਾ ਚੱਲ ਰਹੀ ਹੈ। ਇਹ ਇੱਕਣੇ ਫਿਰਦੇ ਰਹਿੰਦੇ ਨੇ। ਇੱਧਰ ਵੀ ਸੇਵਾ ਚੱਲ ਰਹੀ ਹੈ। ਇੱਧਰ ਗੱਠੇ ਵਗੈਰਾ, ਇੱਧਰ ਬੀਬੀ ਉਹਨੇ ਟਰਾਲੀ 'ਚ ਬੈਠੇ ਨੇ। ਇੱਧਰ ਬੀਬੀ ਉਹਨੇ ਬੈਠੇ ਟਰਾਲੀ 'ਚ ਗੱਲਾਂ ਬਾਤਾਂ ਮਾਰ ਰਹੇ ਨੇ। ਇੱਧਰ ਸੇਵਾ ਚੱਲ ਰਹੀ ਆ। ਲੰਗਰ ਚੱਲ ਰਿਹਾ ਚਾਚੂ ਫੁੱਲ ਜੋਰਾਂ ਤੇ।
ਹਾਂ, ਫੁੱਲ ਜੋਰਾਂ ਦੇ ਚੱਲਦਾ।
ਅਰੇ ਅਰੇ ਬੋਲ ਮੈਂ ਕੰਮ ਕਰ ਰਿਹਾ ਵਿਚਾਰਾ।
ਵਾਹ, ਬਾਹਰੇ ਵਾਲਾ ਵੀ ਘੈਂਟ ਆ ਬੰਦਾ।
ਤੇਰਾ ਪਰ ਬੋਲਦਾ ਡਾਇਰੈਕਟ।
ਆ ਗਿਆ ਕੇਸਰ।
ਉਹ ਜਿਵੇਂ ਭਗਵੰਤ ਮਾਨ ਨਹੀਂ ਉਹਦਾ ਕਹਿੰਦਾ ਕਿਹੜਾ ਰੂਪ ਚ ਨਾਰਾਇਣ ਮਿਲ ਜੇ।
ਦੇਖੀ ਓਏ, ਖਿੱਚ ਲਿਆ ਦੀ ਉਹ ਐਂਗਲ ਜਾ, ਐਂ ਦੀ ਲੰਗਾ ਕਰੋ ਪੁੱਤ। ਆ ਹੱਲ ਦੀ ਐਂਗਲ ਜਾ ਤੇਰੇ ਪੈਰ ਨਾਲ, ਨਾਲੇ ਆ ਜਾਣੀ ਦੀ ਵਿੱਚ।
ਅੱਜ ਹੈਗਾ ਜੀ ਅਖੀਰਲਾ ਦਿਨ, ਤਿਆਰੀਆਂ ਚੱਲ ਰਹੀਆਂ ਨੇ। ਤੁਹਾਡੀ ਨਿਗਾਹ ਮਰਵਾਉਣੇ ਆ ਜੀ। ਇੱਧਰ ਇੰਦਰਜੀਤ ਹੋਣੀ ਆਲੂ ਨੂੰ।
ਆ ਪੈਪ ਇਕੱਠਾ ਕਰਕੇ ਥੈਲੇ 'ਚ ਪਾ ਲਓ ਇਹਨੂੰ।
ਓਏ
ਇਹਨੂੰ ਪੈਪ ਨੂੰ ਖੋਲ ਕੇ ਇਹਦੇ 'ਚ ਪਾ ਲਓ।
ਚਲ ਆ ਜਾ।
ਹੱਥ ਪਾ ਕੇ ਦਿਖਾਓ।
ਕਰੀਂ ਗੌਰ ਜਰਾ ਦਿੱਲੀਏ ਸਰਦਾਰ ਬੋਲਦਾ ਹਾਂ, ਜਦ ਜਦ ਤੂੰ ਜਬਰ ਕਰੇ ਹਰ ਵਾਰ ਬੋਲਦਾ ਹਾਂ। ਤੇਰੇ ਰੋਕਿਆ ਰੁਕਣਾ ਨਾ ਕਾਫਲਾ ਸ਼ਾਹ ਸਵਾਰਾਂ ਦਾ, ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ, ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ। ਹੱਥ ਸੱਖਣੇ ਰੱਖਦੇ ਨਾ
ਫਤਿਹ ਸ਼ਸਤਰ ਧਾਰੀ ਦੇ,
ਪੜ ਪੰਨੇ ਵਾਚ ਲਵੀਂ
ਸਾਡੀ ਸਰਦਾਰੀ ਦੇ।
ਦਰ ਅਸਾਂ ਨੇ ਮੰਨਿਆ ਨਾ।
ਡਰ ਅਸਾਂ ਨੇ ਮੰਨਿਆ ਨਾ ਕਦੇ ਤੇਰੀਆਂ ਮਾਰਾਂ ਦਾ।
ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ, ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ। ਗੱਲ ਹੋਏ ਜੇ ਅਣਖਾਂ ਦੀ
ਸਿਰ ਤਲੀ ਤੇ ਧਰ ਲੈਂਦੇ,
ਜੋ ਕਿਸੇ ਤੋਂ ਹੋਵੇ ਨਾ
ਅਸੀਂ ਉਹ ਕੰਮ ਕਰ ਲੈਂਦੇ।
ਜੱਗ ਲੋਹਾ ਮੰਨਦਾ ਹੈ ਸਾਡੀਆਂ ਕੀਤੀਆਂ ਕਾਰਾਂ ਦਾ, ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ, ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਜੇ ਤੂੰ ਬਾਜੀ ਪਾਉਣੀ ਹੈ ਜੰਮ ਜੰਮ ਕੇ ਪਾ ਸਾਨੂੰ, ਤੇਰੇ ਵੱਡਿਆਂ ਜ਼ੋਰ ਲਾਇਆ ਨਾ ਸਕੇ ਮੁਕਾ ਸਾਨੂੰ। ਇਹਨੇ ਕਦੇ ਵੀ ਸੁੱਕਣਾ ਨਾ ਸਿੱਖੀ ਬਾਗ ਬਹਾਰਾਂ ਦਾ, ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ, ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਸਮਾਪਤੀ ਦੀ ਤਿਆਰੀ ਹੈ ਤੇ ਸਾਰਾ ਕੁਝ ਹੁਣ ਇਕੱਠਾ ਕਰ ਰਹੇ ਹਾਂ। ਤਿਆਰੀ ਹੈ ਸਮਾਪਤੀ ਦੀ ਜੀ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਜੀ ਕੀ ਫਤਿਹ ਜੀ। ਸਮਾਪਤੀ ਹੈ ਗਿਆਨ ਦੀ ਆਸਮਾਨ ਨੂੰ ਲੱਦ ਰਹੇ ਜੀ।
ਬਹੁਤ ਵਧੀਆ, ਪ੍ਰਮਾਤਮਾ ਦੀ ਕਿਰਪਾ ਨਾਲ ਲੰਗਰ ਦੀ ਸੇਵਾ ਕਰੀ ਆ ਮੁੰਡਿਆਂ ਨੇ। ਆਹ ਮੁੰਡੇ ਨੇ ਸਭ ਨਾਲੋਂ ਵੱਧ ਕੀਤੀ ਆ, ਆਹ ਜੱਗੀ ਨੇ ਤਾਂ ਹੱਥੇ ਕਰਾਤੀ। ਆਹ ਤਾਂ ਸੀਨ ਲੈਣ ਵਾਲਾ ਰਹਿ ਗਿਆ। ਹਾਂਜੀ,
ਭਾਰੀ ਬਹੁਤ ਆ।
ਕਿੱਲੇ ਕਿੱਲੇ ਗਿਣੋ ਵੀ ਸੋਲਾਂ ਹੈਗੇ ਨੇ। ਕਿੱਲੇ ਸੋਲਾਂ ਚੌਵੀ ਨੇ,
ਚੌਵੀ ਨੇ ਤਾਂ।
ਸਮਾਪਤੀ ਹੋ ਗਈ ਤੇ ਹੁਣ ਸਾਰਾ ਸਮਾਨ ਇਕੱਠਾ ਕਰਕੇ ਸਮਾਪਤੀ ਵੱਲ ਕੰਮ ਵਧ ਰਿਹਾ ਜੀ।
ਸੋਲਾਂ ਨਹੀਂ ਹੋਣੇ ਕਿੱਲੇ।
ਟਾਹਲੀ ਸਿੰਘ ਜੀ ਝਾੜੂ ਦੀ ਸੇਵਾ ਕਰ ਰਹੇ ਨੇ ਜੀ ਉਰੇ। ਮਨਵੀਰ ਹੋਣੀ ਟੈਂਟ ਦੀ ਸੇਵਾ ਕਰ ਰਹੇ ਨੇ ਜੀ, ਟੈਂਟ ਖੋਲਣ ਦੀ। ਤੇ ਸਾਰੀ ਸਮਾਪਤੀ।
ਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਤੁਧ ਅੱਗੇ ਅਰਦਾਸ ਹਮਾਰੀ ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਤਾਂ ਥਾਂ ਰਛਿਆ ਰਿਆਇ ਤੇਗ ਤੇਗ ਫਤਿਹ ਬਿਰਦ ਕੀ ਪੈਜ ਪੰਥ ਜੀ। ਵਾਹਿਗੁਰੂ। ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ। ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ।
ਡਰ ਅਸਾਂ ਨਹੀਂ ਆਉਂਦਾ ਨਾ ਤੇਰੇ ਝੂਠਿਆਂ ਪਰਚਿਆਂ ਦਾ।
ਛੰਦ ਬੈਂਕਾ ਜੋ ਲਿਖਦਾ ਵਿਸ਼ਾ ਬਣ ਜੇ ਚਰਚਿਆਂ ਦਾ, ਤੇਥੋਂ ਅੰਤ ਨਹੀਂ ਹੋਣਾ ਸਾਡਾ ਸੱਚ ਦੇ ਯਾਰਾਂ ਦਾ।
ਤੇਥੋਂ ਅੰਤ ਨਹੀਂ ਹੋਣਾ ਸਾਡਾ ਸੱਚ ਦਿਆਂ ਯਾਰਾਂ ਦਾ।
ਸਾਨੂੰ ਵੱਡਿਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ, ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ, ਕਲਚਰ ਹਥਿਆਰਾਂ ਦਾ,
ਕਲਚਰ ਹਥਿਆਰਾਂ ਦਾ।
ਕਲਚਰ ਹਥਿਆਰਾਂ ਦਾ। ਸਾਨੂੰ ਗੁਰੂਆਂ ਤੋਂ ਮਿਲਿਆ ਕਲਚਰ ਹਥਿਆਰਾਂ ਦਾ।
ਬੋਲੇ ਸੋ ਨਿਹਾਲ।